Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਅੱਜ ਨਵੇਂ ਸਾਲ ਦੇ ਦੂਜੇ ਦਿਨ ਦੇ ਉੱਤੇ ਨਵੇਂ ਸਾਲ ਦੇ ਵਿੱਚ ਜਿਹੜੇ ਕੁਝ ਗੱਲਾਂ ਬਾਤਾਂ ਨੇ, ਨਿਸ਼ਾਨੇ ਨੇ ਜਿਹੜੇ ਲੋਕਾਂ ਦੇ, ਉਹਦੇ ਬਾਰੇ ਕੁਝ ਮਾਹਰਾਂ ਨੇ ਰਾਏ ਦਿੱਤੀ ਹੈ। ਬਹੁਤ ਸਾਰੇ ਰੈਜ਼ੋਲੂਸ਼ਨ ਲਏ ਜਾਂਦੇ ਆ, ਇਹਦਾ ਕੀ ਮਤਲਬ ਹੁੰਦਾ ਤੇ ਮਾਹਰ ਇਹਦੇ ਬਾਰੇ ਕੀ ਨਵੀਂ ਗੱਲ ਦੱਸ ਰਹੇ ਆ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਦੇ ਨਿਯਮ ਇਸ ਸਾਲ ਬਦਲਨੇ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਜਿਹੜੇ ਟਾਪ ਕੈਨੇਡੀਅਨ CEO ਨੇ, ਉਹਨਾਂ ਦੀ ਤਨਖਾਹਾਂ ਦਾ ਮਾਮਲਾ ਸਾਹਮਣੇ ਆਇਆ ਵੀ ਸਵੇਰੇ 10 ਵਜੇ ਨੂੰ ਇਹ ਉਨੇ ਕੁ ਪੈਸੇ ਕਮਾ ਲੈਂਦੇ ਆ ਇੱਕ ਦਿਨ ਦੇ ਵਿੱਚ, ਜਿੰਨੇ ਕੁ ਆਮ ਕੈਨੇਡੀਅਨ ਨੇ ਸਾਰੇ ਸਾਲ 'ਚ ਕਮਾਉਣੇ ਹੁੰਦੇ ਆ। ਇਹਦੀ ਗੱਲਬਾਤ ਕਰਾਂਗੇ। ਫਰੇਜ਼ਰ ਹੈਲਥ ਨੇ ਜਿਹੜੇ ਬਿਨਾਂ ਲਾਇਸੈਂਸ ਤੋਂ ਖਾਣਾ ਵੇਚਣ ਵਾਲਿਆਂ ਦੇ ਮਾਮਲੇ ਦੇ ਵਿੱਚ ਚਿੰਤਾ ਪ੍ਰਗਟ ਕੀਤੀ ਹੈ ਤੇ ਇੱਕ ਕੈਲਗਰੀ ਦੇ ਵਿੱਚ ਪਾਣੀ ਦਾ ਸੰਕਟ ਖੜਾ ਹੋ ਸਕਦਾ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਨਵੇਂ ਸਾਲ ਦੇ ਰੈਜ਼ੋਲੂਸ਼ਨਸ ਬਾਰੇ ਮਾਹਰਾਂ ਦੀ ਰਾਏ। ਮੀਡੀਆ ਦੇ ਵਿੱਚ, ਆਮ ਲੋਕਾਂ ਦੇ ਵਿੱਚ, ਸੋਸ਼ਲ ਮੀਡੀਆ ਤੇ ਬਹੁਤ ਵਾਰੀ ਗੱਲਬਾਤ ਹੁੰਦੀ ਹੈ। ਜਿਹੜੇ ਨਵੇਂ ਸਾਲ ਦੇ ਰੈਜ਼ੋਲੂਸ਼ਨ ਹੁੰਦੇ ਆ, ਮਤਲਬ ਬੰਦਾ ਨਿਸ਼ਾਨੇ ਮਿੱਥਦਾ ਆਮ ਤੌਰ ਦੇ ਉੱਤੇ ਕਿ ਮੈਂ ਆਹ ਇਸ ਸਾਲ ਦੇ ਵਿੱਚ ਆਹ ਕੰਮ ਕਰਨੇ ਆ ਤੇ ਪੈਸੇ ਜੋ ਮਤਲਬ ਆਪਣੇ ਫਾਈਨੈਂਸਿਸ ਮੈਨੇਜ ਕਰਨੇ ਆ। ਆਮ ਤੌਰ ਤੇ ਲੋਕਾਂ ਦਾ ਬਹੁਤ ਗਿਣਤੀ ਦਾ ਇਹੀ ਹੁੰਦਾ ਵੀ ਮੈਂ ਪੈਸਾ ਧੇਲਾ ਐਤਕੀ ਬਚਾਉਣਾ ਹੈ ਜਾਂ ਸਿਹਤ ਆਪਣੀ ਠੀਕ ਕਰਨੀ ਹੈ। ਇਹ ਦੋ ਤਿੰਨ ਜਿਹੜੇ ਵੱਡੇ ਮਸਲੇ ਹੁੰਦੇ ਆ, ਲੋਕ ਇਹਨਾਂ ਨੂੰ ਲੈ ਕੇ ਅਬ ਜਿਹੜੇ ਉਹ ਲੈਂਦੇ ਆ। ਹੁਣ ਇਹਦੇ ਬਾਰੇ ਕਿਉਂਕਿ ਸਾਰੇ ਰੈਜ਼ੋਲੂਸ਼ਨ ਲੈਂਦੇ ਆ, ਬਹੁਤ ਗਿਣਤੀ ਲੈਂਦੇ ਆ, ਉਹਦੇ ਤੋਂ ਬਾਅਦ ਇਹ ਵੀ ਸੱਚ ਆ ਕਿ 100 ਚੋਂ 80 85 ਦੇ ਟੁੱਟਦੇ ਵੀ ਆ, ਜਨਵਰੀ ਲੰਘਦੀ ਨਹੀਂ ਜਦੋਂ ਤੱਕ ਕਿ ਸਾਰਾ ਕੁਝ ਵਿੱਚ ਵਿਚਾਲੇ ਰਹਿ ਜਾਂਦਾ। ਮਾਹਰਾਂ ਨੇ ਇੱਕ ਰਾਏ ਦਿੱਤੀ ਆ ਅੱਜ, ਔਰ ਜਿਹੜੀ ਮੇਨ ਸਟ੍ਰੀਮ ਮੀਡੀਆ ਦੇ ਵਿੱਚ ਵੀ ਜਾਂ ਅਖਬਾਰਾਂ ਦੇ ਵਿੱਚ ਵੀ ਸੁਰਖੀ ਬਣੀ ਹੈ, ਉਹ ਇਹ ਕਿਹਾ ਕਿ ਜਿਹੜੇ ਨਵੇਂ ਸਾਲ ਦੇ ਤੁਸੀਂ ਇਹ ਆਪਣੇ ਪ੍ਰਣ ਕਰਦੇ ਆ, ਗੋਲ ਸੈੱਟ ਕਰਦੇ ਆ, ਜਾਂ ਤੁਸੀਂ ਜਿਹੜਾ ਵਿਜ਼ਨ ਬਣਾਉਂਦੇ ਆ, ਇਹ ਸਾਰਾ ਕੁਝ ਇਹਦੇ ਲਈ ਉਹ ਕਹਿੰਦੇ ਤੁਹਾਨੂੰ ਵੀ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਸਟ੍ਰੈਸਫੁੱਲ ਚੀਜ਼ ਆ, ਵੀ ਇਹ ਵੀ ਉਲਟਾ ਲੋਕਾਂ ਦੇ ਉੱਤੇ ਮਤਲਬ ਉਹਨਾਂ ਨੂੰ ਸਟ੍ਰੈਸ ਪਾ ਰਹੀ ਹੈ, ਸਪੈਸ਼ਲੀ ਜਦੋਂ ਪਹਿਲਾਂ ਹੀ ਬੰਦੇ ਤੇ ਮਤਲਬ ਆਪਣੀ ਜਿਹੜੀ ਬਿਜ਼ੀ ਲਾਈਫ ਆ ਇਸ ਵੇਲੇ ਔਰ ਮਹਿੰਗੀ ਆ, ਮਹਿੰਗਾਈ ਕਿੰਨੀ ਹੋ ਗਈ, ਉਹਦੇ ਉੱਤੋਂ ਬੰਦੇ ਨੂੰ ਇੱਕ ਹੋਰ 100 ਬੰਦਾ, ਜਦੋਂ ਮੈਂ ਪਹਿਲਾਂ ਜ਼ਿਕਰ ਕੀਤਾ, 100 ਬੰਦਾ ਜਿਹੜੀ ਗੱਲ ਤੱਕਦਾ ਵੀ ਮੈਂ ਐਤਕੀ ਆਹ ਕੰਮ ਕਰਨਾ, ਨਵੇਂ ਸਾਲ ਤੋਂ ਸ਼ਰਾਬ ਛੱਡ ਦੇਣੀ ਆ ਜਾਂ ਪੀਣ ਲੱਗ ਜਾਣੀ ਆ, ਜਾਂ ਮੈਂ ਕੁਛ ਕਰਨਾ ਆ, ਸਿਹਤ ਠੀਕ ਕਰਨੀ ਆ, ਮੈਂ ਪੈਸਾ ਧੇਲਾ ਜੋੜਨਾ, ਕੁਛ ਵੀ ਕਰਨਾ ਆ, 100 ਚੋਂ 85 ਜਣਿਆਂ ਦੇ ਉਹ ਟੁੱਟ ਜਾਂਦੇ ਆ। ਉਹ ਟੁੱਟਣ ਦੇ ਨਾਲ ਇੱਕ ਹੋਰ ਟੈਨਸ਼ਨ ਪੈਂਦੀ ਆ। ਮਾਹਰ ਇਹ ਕਹਿ ਰਹੇ ਆ ਕਿ ਪਹਿਲਾਂ ਹੀ ਟੈਨਸ਼ਨਾਂ ਬਹੁਤ ਆ, ਸਟ੍ਰੈਸ ਪਹਿਲਾਂ ਹੀ ਬਹੁਤ ਆ, ਇਸ ਕਰਕੇ ਇਹ ਲਵੋ ਨਾ। ਲਵੋ ਨਾ ਦਾ ਮਤਲਬ ਇਹ ਆ ਕਿ ਇਹ ਜਿਹੜੇ ਗੋਲ ਤੁਸੀਂ ਬਣਾਉਂਦੇ ਆ, ਇਹਨੂੰ ਥੋੜ੍ਹੇ ਬਣਾ ਲਓ, ਵੱਡੇ ਗੋਲ ਨਾ ਬਣਾਓ, ਉਲਟਾ ਤੁਹਾਡੇ ਤੇ ਸਟ੍ਰੈਸ ਹੋਊਗੀ। ਠੀਕ ਆ, 100 ਚੋਂ 15 ਤਾਂ ਬਣਾ ਲੈਣਗੇ, ਉਹ ਤਾਂ ਕਰ ਲੈਣਗੇ ਜੋ ਕੁਛ ਉਹਨਾਂ ਨੇ ਕਰਨਾ। ਉਹ ਕਹਿੰਦੇ ਰੈਜ਼ੋਲੂਸ਼ਨ ਦਾ ਤੁਹਾਡੀ ਮੈਂਟਲ ਵੈਲਬੀਇੰਗ ਦੇ ਉੱਤੇ ਅਸਰ ਹੋਣਾ ਚਾਹੀਦਾ। ਰੈਜ਼ੋਲੂਸ਼ਨ ਅਸੀਂ ਕਿਉਂ ਲੈਂਦੇ ਆ, ਜਾਂ ਉਹ ਗੋਲ ਕਿਉਂ ਬਣਾਉਂਦੇ ਆ, ਨਿਸ਼ਾਨੇ ਕਿਉਂ ਬਣਾਉਂਦੇ ਆ, ਉਹ ਇਸ ਕਰਕੇ ਕਰਦੇ ਕਿ ਸਾਡਾ ਜੀਵਨ ਬਿਹਤਰ ਹੋਵੇ, ਤੇ ਜੇ ਉਹ ਬਣਾਉਣ ਦੇ ਨਾਲ ਜੀਵਨ ਹੀ ਨਹੀਂ ਬਿਹਤਰ ਹੋ ਰਿਹਾ, ਸਗੋਂ ਉਲਟਾ ਖਰਾਬ ਹੋ ਰਿਹਾ, ਤਾਂ ਉਹ ਨਾ ਬਣਾਓ। ਮਤਲਬ ਇੱਕ ਹੋਰ ਸਟ੍ਰੈਸ ਆਪਣਾ ਮਾਨਸਿਕ ਸਿਹਤ ਦੇ ਉੱਤੇ ਬੋਝ ਨਾ ਪਾਓ। ਉਹ ਕਹਿੰਦੇ ਮੰਨ ਲਓ ਤੁਸੀਂ ਪੈਸਾ ਧੇਲਾ ਸੇਵ ਕਰਨਾ ਹੈ ਨਾ, ਇਹ ਨਹੀਂ ਕਰ ਸਕਦੇ ਵੱਡਾ ਕੁਛ, ਤੇ ਉਹ ਨਾ ਕਰੋ। ਤੁਸੀਂ ਇਹਨੂੰ ਮਤਲਬ ਜਿਹੜਾ ਉਹਨੂੰ ਥੋੜ੍ਹੇ ਜਿਹੇ ਕੰਮ ਦੇ ਨਾਲ ਹੀ ਸ਼ੁਰੂ ਕਰ ਲਓ ਵੀ ਤੁਸੀਂ ਘੱਟੋ ਘੱਟ ਇੱਕ ਜਿਹੜੇ ਫਾਈਨੈਂਸਸ ਦੇ ਮਾਹਰ ਆ, ਉਹ ਕਹਿੰਦੇ ਤੁਸੀਂ ਹੋਰ ਕੁਛ ਨਹੀਂ ਕਰ ਸਕਦੇ ਪੈਸਾ ਬਚਾਉਣ ਦੇ ਲਈ, ਪਹਿਲਾ ਸਟੈਪ ਇਹ ਆ ਕਿ ਤੁਸੀਂ ਜਿਹੜਾ ਤੁਹਾਡਾ ਪੈਸਾ ਜਾਂਦਾ ਕਿੱਥੇ ਆ ਉਹਨੂੰ ਦੇਖਣ ਲੱਗ ਜਾਓ ਕਿ ਲੀਕ ਕਿੱਥੇ ਹੁੰਦੀ ਆ ਤੁਹਾਡੀ। ਮਤਲਬ ਉਹ ਲੀਕ ਦਾ ਮਤਲਬ ਇਹ ਆ ਕਿ ਪਹਿਲਾਂ ਤਾਂ ਸਾਰੀਆਂ ਬੈਂਕ ਦੀਆਂ ਸਟੇਟਮੈਂਟਾਂ ਦੇਖੋ, ਤੁਹਾਨੂੰ ਉੱਥੋਂ ਸਮਝ ਆ ਜਾਊਗੀ। ਦੂਜਾ ਆਪਣੇ ਕ੍ਰੈਡਿਟ ਕਾਰਡ ਦੇ ਬਿੱਲ ਦੇਖੋ, ਮਤਲਬ ਇਹ ਤਾਂ ਕਰ ਸਕਦਾ ਨਾ ਕੋਈ ਵੀ। ਤੀਜਾ ਜਿਹੜੀਆਂ ਸਭ ਤੋਂ ਵੱਡਾ ਖਤਰਾ ਇਸ ਵੇਲੇ ਉਹਨੇ ਦੱਸਿਆ ਉਹਦੀਆਂ ਸਬਸਕ੍ਰਿਪਸ਼ਨਸ। ਤੁਸੀਂ ਐਵੇਂ ਸਬਸਕ੍ਰਾਈਬ ਕਰੀ ਜਾਂਦੇ ਹੋ, ਮਹੀਨੇ ਦੇ ਮਹੀਨੇ ਪੈਸੇ ਪਈ ਜਾਂਦੇ ਆ, ਉਹ ਕੈਂਸਲ ਨਹੀਂ ਹੁੰਦੇ। ਇਹ ਤਿੰਨ ਚੀਜ਼ਾਂ ਕਰਨ ਲੱਗ ਜਾਓ। ਕਹਿੰਦੇ ਬਾਕੀ ਮੈਨੇਜ ਜਿਹੜਾ ਤੁਸੀਂ ਬਾਅਦ ਦੇ ਵਿੱਚ ਆਪ ਹੀ ਕਰ ਲਓਗੇ। ਵੀ ਗੋਲ ਨੂੰ ਛੋਟਾ ਰੱਖੋ ਔਰ ਓਨਾ ਕੁ ਰੱਖੋ ਜਿੰਨਾ ਕੁ ਤੁਸੀਂ ਕਰ ਸਕਦੇ ਆ, ਕਿ ਵੱਡੀ ਸਕੀਮ ਨਾਲੋਂ ਛੋਟੀ ਛੋਟਾ ਜਿਹੜਾ ਮੂਵ ਆ, ਮਤਲਬ ਉਹਨੂੰ ਥੋੜ੍ਹਾ ਜਿਹਾ ਕਿਸੇ ਨਾ ਕਿਸੇ ਤਰ੍ਹਾਂ ਤੁਸੀਂ ਕਰਨ ਲੱਗ ਜਾਓ। ਵੀ ਮਤਲਬ ਕੰਮ ਦੇ ਉੱਤੇ ਥੋੜ੍ਹਾ ਜਿਹਾ, ਜੇ ਸਿਹਤ ਠੀਕ ਕਰਨੀ ਹੈ ਖੜ੍ਹੇ ਹੀ ਹੋ ਜਾਓ, ਥੋੜ੍ਹੇ ਕਦਮ ਹੀ ਤੁਰਨਾ ਸ਼ੁਰੂ ਕਰ ਦਿਓ, ਇੱਕ ਬਲੋਕ ਤੁਰਨਾ ਸ਼ੁਰੂ ਕਰ ਦਿਓ, ਨਾ ਕਿ ਇਹ ਕਰੋ ਕਿ ਮੈਂ ਬਸ ਹੁਣ ਇਹਦੇ ਤੋਂ ਬਾਅਦ ਸਾਰਾ ਕੁਝ ਹੀ ਠੀਕ ਕਰ ਦੇਣਾ। ਸੋ ਇਹ ਮਾਹਰ ਇਸ ਵੇਲੇ ਕਹਿ ਰਹੇ ਆ ਕਿ ਕੈਨੇਡਾ ਦੇ ਵਿੱਚ ਵੀ ਇਹਨੂੰ ਸੈਲਫ ਕਾਈਂਡਨੈਸ ਕਹਿੰਦੇ ਆ, ਵੀ ਆਪਣੇ ਆਪ ਦੇ ਉੱਤੇ ਵੀ ਤੁਸੀਂ ਐਡਾ ਜ਼ੁਲਮ ਨਾ ਕਰੋ ਵੀ ਆਪਣੇ ਆਪ ਨੂੰ ਸ਼ਰਮ ਦੇ ਵਿੱਚ ਮਾਰੋ ਤੇ ਜਾਂ ਆਪਣੇ ਆਪ ਨੂੰ ਗਿਲਟੀ ਫੀਲ ਕਰੀ ਜਾਓ ਕਿ ਮੇਰੇ ਕੋਲੋਂ ਇਹ ਹੁੰਦਾ ਨਹੀਂ, ਮੇਰੇ ਕੋਲੋਂ ਇਹ ਹੁੰਦਾ ਨਹੀਂ। ਹੌਲੀ ਹੌਲੀ ਗੋਲ ਬਣਾ ਲਓ, ਪਰ ਉਹ ਆਦਤਾਂ ਹੌਲੀ ਹੌਲੀ ਪਾ ਲਓ, ਨਵੇਂ ਸਾਲ ਦੇ ਪ੍ਰੈਸ਼ਰ ਥੱਲੇ ਨਾ ਆਓ। ਮਤਲਬ ਕੁਛ ਵੀ ਉਹ ਕਹਿੰਦੇ ਆ ਜਿਹੜਾ ਨਹੀਂ ਕੀਤਾ ਤੁਸੀਂ ਉਹਨਾਂ ਨੂੰ ਥੋੜ੍ਹਾ ਜਿਹਾ ਕਰਨ ਲੱਗ ਜਾਓ। ਇੱਕ ਤਾਂ ਹੈਗਾ ਕਿ ਮਾੜਾ ਕਰਨ ਲੱਗ ਜਾਓ, ਪਿੱਛੇ ਨੂੰ ਚਲੇ ਜਾਓ ਜਾਂ ਬਿਲਕੁਲ ਹੀ ਨਾ ਕਰੋ, ਥੋੜ੍ਹਾ ਜਿਹਾ ਕਰ ਲਓ, ਬਜਾਏ ਇਹਦੇ ਕਿ ਤੁਸੀਂ ਬਹੁਤ ਵੱਡਾ ਨਿਸ਼ਾਨਾ ਮਿੱਥ ਲਓ ਤੇ ਬਾਅਦ ਦੇ ਵਿੱਚ ਉਹ ਪੂਰਾ ਨਾ ਹੁੰਦਾ ਤੇ ਫਿਰ ਤੁਸੀਂ ਉਹਦੇ ਤੋਂ ਬਾਅਦ ਫਿਰ ਇੱਕ ਜਿਹੜੀ ਮਾਨਸਿਕ ਪਰੇਸ਼ਾਨੀ ਦੇ ਵਿੱਚ ਜਾਂਦੇ ਆ। ਨਵੇਂ ਸਾਲ ਦੇ ਵਿੱਚ ਐਤਕੀ ਇਮੀਗ੍ਰੇਸ਼ਨ ਦੇ ਉੱਤੇ ਵੱਡਾ ਫਰਕ ਪੈਣਾ। ਕੈਨੇਡਾ ਕਾਫੀ ਜ਼ਿਆਦਾ ਰਿਡਿਊਸ ਕਰ ਰਿਹਾ ਉਹਨਾਂ ਲੋਕਾਂ ਦੀ ਜਿਹੜੇ ਇਹਨਾਂ ਨੇ ਕੈਨੇਡਾ ਦੇ ਵਿੱਚ ਹੁਣ ਆਉਣ ਦੇਣੇ ਆ ਜਾਂ ਜਿਨ੍ਹਾਂ ਨੂੰ PR ਦੇਣੀ ਆ, ਨੰਬਰ ਬਹੁਤ ਘਟਾ ਦਿੱਤਾ, ਚਾਹੇ ਉਹ ਸਟੂਡੈਂਟਸ ਨੇ ਚਾਹੇ ਟੈਂਪਰੇਰੀ ਵਰਕਰਸ ਨੇ। ਇਹ ਬਹੁਤ ਵੱਡੀ ਤਬਦੀਲੀ ਆ ਕਿਉਂਕਿ ਕਈ ਸਾਲਾਂ ਤੱਕ ਕੈਨੇਡਾ ਨੇ ਇਮੀਗ੍ਰੇਸ਼ਨ ਦੇ ਨੰਬਰ ਬਹੁਤ ਵਧਾਏ ਆ। ਗੋਲ ਜਿਹੜਾ ਇਸ ਵੇਲੇ 2026 ਦੇ ਵਿੱਚ ਇਹੀ ਆ ਕਿ ਪ੍ਰੈਸ਼ਰ ਬਹੁਤ ਆ, ਜਿਹੜਾ ਜੌਬਸ ਦੇ ਉੱਤੇ ਪ੍ਰੈਸ਼ਰ ਆ ਉਹ ਘਟਾਉਣਾ, ਹਾਊਸਿੰਗ ਦੇ ਉੱਤੇ, ਹੈਲਥ ਕੇਅਰ ਦੇ ਉੱਤੇ, ਪਬਲਿਕ ਸਰਵਿਸਿਜ਼ ਦੇ ਉੱਤੇ। ਤੇ ਉਹ ਇੱਕੋ ਹੀ ਤਰੀਕਾ ਆ ਕਿ ਇਹਨਾਂ ਨੇ ਹੁਣ ਬੰਦੇ ਪੱਕੇ ਨਹੀਂ ਕਰਨੇ, ਪੱਕੇ ਵੀ ਨਹੀਂ ਕਰਨੇ ਤੇ ਸੱਦਣੇ ਵੀ ਨਹੀਂ। ਇਹ ਮਾੜੀ ਗੱਲ ਕਹਿ ਲਓ ਜਿਹੜੇ ਲੋਕ ਵੀ ਇੱਥੇ ਪੱਕੇ ਹੋਣਾ ਚਾਹੁੰਦੇ ਆ ਉਹਨਾਂ ਦੇ ਲਈ। ਪਰਮਾਨੈਂਟ ਰੈਜ਼ੀਡੈਂਟ ਨੰਬਰ ਆਪਾਂ ਪਹਿਲਾਂ ਵੀ ਗੱਲ ਕਈ ਵਾਰੀ ਕਰ ਚੁੱਕੇ ਹਾਂ, ਇਸ ਸਾਲ ਹੋਰ ਥੱਲੇ ਜਾਣਾ। 2026 ਦੇ ਵਿੱਚ ਕੈਨੇਡਾ ਦੀ ਜਿਹੜੀ ਸਕੀਮ ਇਹ ਆ ਕਿ 3,80,000 ਪਰਮਾਨੈਂਟ ਰੈਜ਼ੀਡੈਂਟ ਇਹਨਾਂ ਨੇ ਕਰਨੇ ਆ, ਜਿਹੜੇ ਕਿ ਪਹਿਲੇ ਸਾਲਾਂ ਨਾਲੋਂ ਘੱਟ ਆ। ਪਹਿਲਾਂ ਕੈਨੇਡਾ ਦੇ ਵਿੱਚ 24 ਦੇ ਵਿੱਚ ਇਹਨਾਂ ਨੇ ਘਟਾਏ ਸੀਗੇ ਤੇ ਉਦੋਂ 4,83,000 ਸੀ।
ਹੁਣ 4,83,000 ਤੋਂ ਘਟਾ ਕੇ ਇਹਨਾਂ ਨੇ 3,80,000 ਕਰ ਦਿੱਤੇ ਆ। ਇਹ ਜਿਹੜਾ ਨੰਬਰ ਘੱਟ ਕੀਤਾ ਆ, ਇਹ ਘੱਟੋ ਘੱਟ ਇਹਨਾਂ ਨੇ ਗੱਲ 26 ਦੀ ਨਹੀਂ, ਜਿਹੜੇ ਮਾਹਰ ਜਾਂ ਇਮੀਗ੍ਰੇਸ਼ਨ ਦੇ ਉਹ ਦੱਸ ਰਹੇ ਆ, ਇਹਨਾਂ ਨੇ 26, 27, 28 ਅਗਲੇ 3 ਸਾਲ ਇਹ ਨੰਬਰ ਐਸੇ ਤਰੀਕੇ ਨਾਲ ਥੱਲੇ ਲੈ ਕੇ ਜਾਣਾ। ਜਿਹੜੇ ਸਕਿਲਡ ਵਰਕਰ ਨੇ ਉਹਨਾਂ ਨੂੰ ਪ੍ਰਾਇਓਰਟੀ ਦੇਣੀ ਆ। ਕਰ ਕੀ ਰਹੇ ਆ ਇਹ ਇਮੀਗ੍ਰੈਂਟ? ਇਮੀਗ੍ਰੇਸ਼ਨ ਤੋਂ ਬਿਨਾਂ ਕੈਨੇਡਾ ਦਾ ਸਰ ਨਹੀਂ ਸਕਦਾ, ਜੋ ਵੀ ਕਰਨਗੇ। ਪਰ ਜਿਹੜੇ ਵੀ ਇਹਨਾਂ ਨੇ ਹੁਣ ਇਸ ਸਾਲ ਦੇ ਵਿੱਚ ਵਰਕਰ ਸੱਦਣੇ ਆ, ਉਹ ਇਹ ਆ ਕਿ ਜਿਹੜੇ ਕੁਇਕਲੀ ਕੰਟਰੀਬਿਊਟ ਕਰਨ। ਬੰਦਾ ਕੈਨੇਡਾ ਆਇਆ, ਸਿੱਧਾ ਕੈਨੇਡਾ ਦੀ ਵਰਕਫੋਰਸ ਦੇ ਵਿੱਚ ਸ਼ਾਮਲ ਹੋ ਜੇ, ਸਿੱਧਾ ਉਹ ਕੰਮ ਕਰਨ ਲੱਗ ਜੇ, ਵੀ ਉਹਦੇ ਕੋਲ ਜਿਹਦੇ ਕੋਲ ਸਟਰੋਂਗ ਐਜੂਕੇਸ਼ਨ ਆ ਜਾਂ ਪਿੱਛੋਂ ਕੰਮ ਦਾ ਤਜਰਬਾ ਹੈ, ਸਕਿੱਲ ਉਹਦੇ ਕੋਲ ਹੋਵੇ। ਖਾਸ ਕਰ ਹੈਲਥ ਕੇਅਰ ਵਾਲੇ, ਨਾ ਨਰਸਸ ਇੱਥੇ ਲੱਭ ਰਹੀਆਂ, ਨਾ ਡਾਕਟਰ ਲੱਭ ਰਹੇ ਆ। ਟਰੇਡਰਸ, ਕਿੰਨੇ ਟ੍ਰੇਡ ਨੇ ਜਿਹੜੇ ਜਿਨ੍ਹਾਂ ਦੇ ਵਿੱਚ ਬੰਦੇ ਚਾਹੀਦੇ ਆ। ਐਜੂਕੇਸ਼ਨ ਦੇ ਵਿੱਚ ਟੀਚਰ ਨਹੀਂ ਲੱਭ ਰਹੇ। ਐਗਰੀਕਲਚਰ ਦੇ ਵਿੱਚ ਆ ਜਿਹੜੀਆਂ ਸਟੈਮ ਜੌਬਸ ਨੇ ਉਹਨਾਂ ਦੇ ਵਿੱਚ ਇਹਨਾਂ ਕੋਲੇ ਐਕਸਪ੍ਰੈਸ ਐਂਟਰੀ ਪ੍ਰੋਗਰਾਮ ਦੇ ਵਿੱਚ ਜ਼ਿਆਦਾ ਚਾਂਸਸ ਨੇ। ਜਿਹੜੇ ਇਹਦੇ ਨਾਲ ਹੀ ਇਹਨਾਂ ਨੇ ਜਿਹੜੇ ਟੈਂਪਰੇਰੀ ਵਰਕਰਸ ਨੇ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਸਾਲ ਵੀ ਘਟਾਉਣੇ ਆ। ਜਿਹੜਾ ਕੈਨੇਡਾ ਨੇ ਜਿਹੜੀਆਂ number of temporary foreign workers ਨੇ ਉਹਨਾਂ ਨੂੰ ਵੀ ਕੱਟ ਕਰਨਾ। 2,30,000 ਨਵੇਂ ਟੈਂਪਰੇਰੀ ਵਰਕਰ ਜਿਹੜੇ ਆ ਉਹ 2026 ਦੇ ਵਿੱਚ ਇਹਨਾਂ ਨੇ ਅਲਾਉ ਕਰਨੇ ਆ। ਇਹ ਬਹੁਤ ਘੱਟ ਨੇ ਪਹਿਲਾਂ ਨਾਲੋਂ। ਜਿਹੜੀ ਸਰਕਾਰ ਇਹ ਚਾਹੁੰਦੀ ਆ ਕਿ ਟੈਂਪਰੇਰੀ ਰੈਜ਼ੀਡੈਂਟ ਜਿਹੜੇ ਆ ਉਹ 5% ਤੋਂ ਘੱਟ ਹੋਣ ਕੈਨੇਡਾ ਦੀ ਪੋਪੂਲੇਸ਼ਨ ਦਾ, ਜਿਹੜਾ ਕਿ 27 ਤੱਕ ਇਹਨਾਂ ਨੇ ਕਰਨਾ ਹੈ। ਉਹਨਾਂ ਨੂੰ ਘਟਾਉਣ ਦੇ ਲਈ ਉਹ ਉਹਨਾਂ ਨੂੰ ਵੀਜ਼ੇ ਦੇਣੇ ਜਾਂ ਵਧਾਉਣੇ ਉਹ ਵੀ ਘੱਟ ਕਰਦੇ ਨੇ। ਫਿਰ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹ ਅੱਧੇ ਤੋਂ ਵੀ ਜ਼ਿਆਦਾ ਘੱਟ ਇਹਨਾਂ ਨੇ ਕਰਨੇ ਆ ਤੇ ਇਹ 1.5 ਲੱਖ, 1,55,000 ਨਵੇਂ ਸਟੂਡੈਂਟ ਵੀਜ਼ੇ ਇਹਨਾਂ ਨੇ 2026 ਦੇ ਵਿੱਚ ਦੇਣੇ ਆ। ਇਹ 1,55,000 26 ਚ ਦੇਣੇ ਆ। 2 ਸਾਲ ਪਹਿਲਾਂ 23 ਦੇ ਵਿੱਚ 6,50,000 ਸੀ। ਸੋ ਇਹਦਾ ਮਤਲਬ ਵੀ ਸਿੱਧਾ ਹਾਊਸਿੰਗ ਦੇ ਉੱਤੇ ਉਹਦਾ ਪ੍ਰੈਸ਼ਰ ਜਿਹੜਾ ਘਟਾਉਣਾ ਚਾਹੁੰਦੇ ਆ। ਸੋ ਦੂਜਾ ਇਹਨਾਂ ਨੇ ਹੁਣ ਜਿਹੜੇ ਸਟੂਡੈਂਟ 1,55,000 ਸੱਦਣੇ ਵੀ ਆ ਉਹਨਾਂ ਨੂੰ ਵੀ ਸਖਤ ਕਰ ਦੇਣਾ। ਇੰਟਰਨੈਸ਼ਨਲ ਸਟੂਡੈਂਟ ਨੂੰ ਜਿਹੜਾ ਇਹ 22,895 ਜਿਹੜਾ ਹੈਗਾ ਸਾਲ ਦੇ ਲਈ ਉਹ ਜਿਹੜਾ ਕਰਨਾ ਪੈਣਾ, ਦਿਖਾਉਣਾ ਪੈਣਾ, ਟਿਊਸ਼ਨ ਨਹੀਂ, ਜਿਹੜਾ ਵੱਖਰਾ ਕਰਨਾ ਪੈਂਦਾ ਹੈ। ਸੋ ਫੈਮਿਲੀ ਮੈਂਬਰ ਜਿਹੜੇ ਆ ਉਹ ਜੇ ਨਾਲ ਆਉਂਦੇ ਆ ਤੇ ਉਹ ਅਮਾਉਂਟ ਓਨੀ ਤਰੀਕੇ ਦੇ ਨਾਲ ਹੋਰ ਅੱਗੇ ਵੱਧਦੀ ਜਾਣੀ ਆ। ਕੈਨੇਡਾ ਦੇ ਵਿੱਚ ਵਰਕ ਜਾਂ ਜਿਹੜਾ ਸਟੱਡੀ ਐਕਸਪੀਰੀਅੰਸ ਆ ਉਹ ਹੁਣ ਜਿਹੜਾ ਹੋਰ ਤਰੀਕੇ ਨਾਲ ਮੈਟਰ ਕਰਦਾ। ਇਹ ਵੀ ਇੱਕ ਵੱਖਰੀ ਤਰੀਕਾ ਆ ਜਿਹਨੂੰ ਦੇਖਿਆ ਜਾ ਰਿਹਾ। ਜਿਹੜਾ ਕੈਨੇਡੀਅਨ ਵਰਕ ਜਾਂ ਸਟੱਡੀ ਐਕਸਪੀਰੀਅੰਸ, ਉਹ ਹੁਣ ਲੋਕ ਜਿਹੜੇ ਪਹਿਲਾਂ ਹੀ ਇੱਥੇ ਰਹਿ ਰਹੇ ਆ, ਕੰਮ ਕਰ ਰਹੇ ਆ ਕੈਨੇਡਾ ਦੇ ਵਿੱਚ, ਉਹਨਾਂ ਨੂੰ ਇੱਕ ਐਡਵਾਂਟੇਜ ਜ਼ਰੂਰ ਹੋਊਗਾ। ਕੈਨੇਡਾ ਇਹ ਪਲਾਨ ਕਰ ਰਿਹਾ ਕਿ 33,000 ਟੈਂਪਰੇਰੀ ਵਰਕਰ ਜਿਹੜੇ ਕੈਨੇਡਾ ਦੇ ਵਿੱਚ ਨੇ, ਇਹਨਾਂ ਨੂੰ ਪਰਮਾਨੈਂਟ ਰੈਜ਼ੀਡੈਂਸੀ 2026-27 ਦੇ ਵਿੱਚ ਦਿੱਤੀ ਜਾਵੇ, ਕਿਉਂਕਿ ਪਹਿਲਾਂ ਹੀ ਇਹਨਾਂ ਕੋਲ ਜੌਬ ਹੈਗੀ ਆ, ਐਕਸਪੀਰੀਅੰਸ ਹੈਗਾ ਆ, ਘਰ ਤੇ ਉਹ ਮਤਲਬ ਯੂਜ਼ ਕਰ ਹੀ ਰਹੇ ਆ। ਜਿਹੜੀ ਫੈਮਿਲੀ ਇਮੀਗ੍ਰੇਸ਼ਨ ਦੇ ਰੂਲ ਨੇ ਉਹ ਇਹਨਾਂ ਨੇ ਹੋਰ ਸਖਤ ਕਰ ਦਿੱਤੇ ਆ।
ਫੈਮਿਲੀ ਸਪਾਂਸਰਸ਼ਿਪ ਨੂੰ ਇਹ ਬਹੁਤ ਬੁਰੀ ਤਰ੍ਹਾਂ ਘਟਾ ਰਹੇ ਆ ਤੇ ਇਹਨੂੰ ਜਿਹੜੇ ਵਰਕ ਪਰਮਿਟਸ ਜਿਹੜੇ ਹੈਗੇ ਆ ਸਪਾਊਸਸ ਦੇ ਲਈ, ਉਹਦੇ ਉੱਤੇ ਜਿਹੜੇ ਸਪਾਊਸ ਨੇ ਹਾਈ ਲੈਵਲ ਸਟੂਡੈਂਟਸ ਜਾਂ ਜਿਹੜੀਆਂ ਸਕਿਲਡ ਵਰਕਰ ਨੇ, ਉਹਨਾਂ ਨੂੰ ਹੀ ਵਰਕ ਪਰਮਿਟ ਦੇਣਾ ਇਹਨਾਂ ਨੇ। ਬੱਚੇ ਜਿਹੜੇ ਹੈਗੇ ਆ ਫੋਰਨ ਵਰਕਰਸ ਦੇ, ਉਹਨਾਂ ਨੂੰ ਓਪਨ ਵਰਕ ਪਰਮਿਟ ਇਹਨਾਂ ਨੇ ਹੁਣ ਨਹੀਂ ਦੇਣੇ। ਪਹਿਲਾਂ ਹੀ ਇਹਨਾਂ ਨੇ ਘਟਾ ਦਿੱਤਾ ਸੀ, ਜਿਹੜੇ 12 ਕਰਕੇ ਆਉਂਦੇ ਸੀ ਉਹਨਾਂ ਨੂੰ ਨਹੀਂ ਦਿੰਦੇ ਸੀ, ਉਹਨਾਂ ਦੇ ਸਪਾਊਸ ਨੂੰ ਵੀ ਸਿਰਫ ਪੋਸਟ ਗ੍ਰੈਜੂਏਸ਼ਨ ਜਾਂ PhD ਵਾਲਿਆਂ ਨੂੰ ਦਿੰਦੇ ਸੀ। ਉਹਦੇ ਤੇ ਵੀ ਹੋਰ ਇਹਨਾਂ ਨੇ ਕੰਮ ਕਰ ਦੇਣਾ ਹੈ। ਦੂਜਾ ਕਿ ਜਿਹੜੇ ਫ੍ਰੈਂਚ ਸਪੀਕਿੰਗ ਨੇ, ਉਹਨਾਂ ਨੂੰ ਹੋਰ ਪ੍ਰੈਫਰੈਂਸ ਦੇਣੀ ਸ਼ੁਰੂ ਕਰ ਦੇਣੀ ਹੈ। ਪ੍ਰੋਸੈਸ ਉਹੀ ਹੈ ਜਿਹੜਾ ਪਿਛਲੇ ਸਾਲਾਂ ਦੇ ਵਿੱਚ ਹੋ ਰਿਹਾ, ਉਹਨੂੰ ਇਹ ਹੋਰ ਜ਼ਿਆਦਾ ਤੇਜ਼ ਕਰ ਰਹੇ ਆ। ਕੈਨੇਡਾ ਇਹ ਚਾਹੁੰਦਾ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਫ੍ਰੈਂਚ ਬੋਲਣ ਔਰ ਈਵਨ ਕੁਬੈਕ ਤੋਂ ਬਾਹਰ ਵੀ ਬੋਲਣ, ਕਿਉਂਕਿ 2026 ਦੇ ਵਿੱਚ 9% ਜਿਹੜੇ ਨਵੇਂ ਪਰਮਨੈਂਟ ਰੈਜ਼ੀਡੈਂਟ ਆ, ਉਹ ਫ੍ਰੈਂਚ ਸਪੀਕਿੰਗ ਹੋਣੇ ਚਾਹੀਦੇ ਆ। ਸੋ ਇਹ ਬਹੁਤ ਵੱਡਾ ਨੰਬਰ ਆ। ਇਹ ਨੰਬਰ ਹਰ ਸਾਲ ਇਹਨਾਂ ਨੇ ਵਧਾਈ ਜਾਣਾ ਆ। ਰਿਫਿਊਜੀ ਤੇ ਜਿਹੜੇ ਅਸਾਈਲਮ ਰੂਲਸ ਨੇ, ਉਹ ਸਖਤ ਕਰ ਦੇਣੇ ਆ। ਕੈਨੇਡਾ ਰਿਫਿਊਜੀ ਐਡਮਿਸ਼ਨ ਜਿਹੜੀ ਆ ਉਹ ਘਟਾ ਰਿਹਾ, ਅਸਾਈਲਮ ਦੇ ਨਿਯਮਾਂ ਨੂੰ ਸਖਤ ਕਰ ਰਿਹਾ ਵੀ ਬਹੁਤ ਸਾਰੇ ਜਿਹੜੇ ਕੇਸ ਉਹ ਰਿਜੈਕਟਡ ਹੋ ਰਹੇ ਆ। ਨਵਾਂ ਬਿੱਲ ਆ ਰਿਹਾ ਜਿਹੜਾ C2, ਉਹਦੇ ਨਾਲ ਮਤਲਬ ਜਿਹੜੀ ਆ ਕੈਂਸਲੇਸ਼ਨ ਬਹੁਤ ਤੇਜ਼ ਹੋ ਜਾਣੀ ਆ ਵੀਜ਼ਾ ਐਪਲੀਕੇਸ਼ਨ ਦੀ, ਕਿਸੇ ਦੀ ਐਪਲੀਕੇਸ਼ਨ ਵੀ ਰਿਜੈਕਟ ਕੀਤੀ ਜਾ ਸਕਦੀ ਹੈ। ਸੋ ਇਮੀਗ੍ਰੇਸ਼ਨ ਨੂੰ ਕੈਨੇਡਾ ਬੰਦ ਨਹੀਂ ਕਰੂਗਾ ਇਸ ਸਾਲ ਦੇ ਵਿੱਚ, ਇਹ ਨਹੀਂ ਆ, ਪਰ ਇਹਨਾਂ ਨੇ ਸਲੋ ਡਾਊਨ ਕਰ ਦੇਣਾ ਪ੍ਰੋਸੈਸ ਤੇ ਦੂਜਾ ਬਹੁਤ ਜ਼ਿਆਦਾ ਸਿਲੈਕਟਿਵ ਹੋ ਜਾਣਾ ਇਹਨਾਂ ਨੇ ਕਿ ਕਿਹਨੂੰ ਰੱਖਣਾ ਆ ਤੇ ਕਿਹਨੂੰ ਨਹੀਂ ਰੱਖਣਾ। ਅਗਲੀ ਗੱਲਬਾਤ, ਇੱਕ ਕੈਨੇਡਾ ਦੇ CEOs ਬਾਰੇ ਰਿਪੋਰਟ ਆਈ ਆ। ਇਹ ਕਾਫੀ ਜਿਹੜੀ ਕਹਿ ਲਓ ਕਿ ਇੱਕ ਪਹਿਲੀ ਵਾਰੀ ਹੋਇਆ ਹਿਸਟਰੀ ਦੇ ਵਿੱਚ, ਬਹੁਤ ਵੱਡਾ ਇੱਕ ਹੈਗਾ ਤਨਖਾਹ ਇਹਨਾਂ ਦੀ। ਟੌਪ CEO ਕੰਪਨੀਆਂ ਦੇ ਜਿਹੜੇ CEO ਹੁੰਦੇ ਆ, ਉਹਨਾਂ ਦੀ ਤਨਖਾਹ ਬਹੁਤ ਜ਼ਿਆਦਾ ਆ। ਇੱਕ ਉਹਨਾਂ ਨੇ ਜਿਹੜੀ ਤਰੀਕੇ ਨਾਲ ਸਮਝਾਉਣ ਦੇ ਲਈ ਦੱਸਿਆ ਕਿ 9:25 ਤੇ ਸਵੇਰੇ ਅੱਜ ਜਨਵਰੀ 2 2026 ਨੂੰ ਕੈਨੇਡਾ ਦੇ ਜਿਹੜੇ 100 ਹਾਈਐਸਟ ਪੇਡ CEO ਨੇ, ਉਹਨਾਂ ਨੇ ਓਨਾ ਪੈਸਾ ਕਮਾ ਲਿਆ ਜਿੰਨਾ ਇੱਕ ਐਵਰੇਜ ਕੈਨੇਡੀਅਨ ਵਰਕਰ ਨੇ ਆਪਣੇ ਸਾਰੇ ਸਾਲ ਦੇ ਵਿੱਚ ਕਮਾਉਣਾ ਆ। ਇਹ ਦੱਸਦਾ ਆ ਕਿ ਜਿਹੜੀ ਇਨਕਮ ਗੈਪ ਦੇ ਵਿੱਚ ਫਰਕ ਕਿੰਨਾ ਜ਼ਿਆਦਾ ਆ। ਮਤਲਬ ਕੀ ਹੈ ਇਹਦਾ? ਇਹ ਐਵਰੇਜ ਵਰਕਰ ਕੈਨੇਡਾ ਦੇ ਵਿੱਚ $65,448 ਸਾਲ ਦੇ ਕਮਾਉਂਦਾ। $65,000 ਵਾਲੇ ਨੂੰ ਇਹ ਐਵਰੇਜ ਮੰਨਦੇ ਆ। ਐਵਰੇਜ CEO ਦੀ ਤਨਖਾਹ 16.2 ਮਿਲੀਅਨ ਡਾਲਰ ਆ ਸਾਲ ਦੀ। ਇਹਦਾ ਮਤਲਬ ਇਹ ਆ ਕਿ CEO 248 ਗੁਣਾ ਜ਼ਿਆਦਾ ਇੱਕ ਐਵਰੇਜ ਕੈਨੇਡੀਅਨ ਵਰਕਰ ਨਾਲੋਂ ਕਮਾ ਰਿਹਾ। ਇਹ ਗੈਪ ਗੈਪ ਤਾਂ ਹੁੰਦਾ ਹੀ ਆ ਹਮੇਸ਼ਾ, ਇਹ ਨਹੀਂ ਕਿ CEO ਦੀ ਤਨਖਾਹ ਕਦੇ ਐਵਰੇਜ ਨਹੀਂ ਹੋ ਸਕਦੀ, ਹਮੇਸ਼ਾ ਹੀ ਵੱਧ ਹੁੰਦੀ ਆ, ਪਰ 248 ਗੁਣਾ 16.2 ਮਿਲੀਅਨ ਇਹ ਨਹੀਂ ਹੁੰਦੀ। ਇਹ ਆਪਣੇ ਆਪ ਦੇ ਵਿੱਚ ਇੱਕ ਪਹਿਲੀ ਵਾਰ ਕੈਨੇਡਾ ਦੇ ਵਿੱਚ ਇੰਨਾ ਪੇ ਗੈਪ ਰਿਕਾਰਡ ਕੀਤਾ ਗਿਆ। ਜਿਹੜੇ CEO ਨੇ ਉਹ ਮਤਲਬ ਇਨ ਹਾਊਸ ਜ਼ਿਆਦਾ ਅਰਨ ਕਰ ਰਹੇ ਆ, ਜਦੋਂ ਕਿ ਮਤਲਬ ਬੰਦਾ ਉਹ ਸਾਲ ਦੇ ਵਿੱਚ ਦੂਜਾ ਨਹੀਂ ਅਰਨ ਕਰਦਾ। ਜਿਹੜਾ ਐਸ ਪੇ ਲੈਵਲ ਦੇ ਉੱਤੇ ਟੌਪ CEO ਇੱਕ ਵਰਕਰ ਦੀ ਸਾਲਾਨਾ ਤਨਖਾਹ ਨਾਲੋਂ ਜਿਹੜੀ ਮਤਲਬ ਉਹ 8 ਘੰਟਿਆਂ ਦੇ ਵਿੱਚ ਵਿੱਚ ਉਹ ਕਮਾ ਲੈਂਦਾ। ਸੋ ਜਿਹੜੀ ਟਾਈਮ ਕੰਪੈਰੀਜ਼ਨ ਦੇਖਿਆ ਜਾਵੇ ਤਾਂ ਇਹ ਇਨਇਕੁਐਲਿਟੀ ਮਤਲਬ ਸਮਝੀ ਜਾ ਸਕਦੀ ਹੈ ਵੀ ਕਿਉਂ ਹੋ ਰਹੀ ਹੈ। CEO ਦੀ ਪੇ ਬਹੁਤ ਜ਼ਿਆਦਾ ਵੱਧ ਰਹੀ ਹੈ, ਉਹਦੇ ਵਿੱਚ ਵਾਧਾ ਵਰਕਰਾਂ ਦੀ ਤਨਖਾਹ ਨਾਲੋਂ ਕਿਤੇ ਜ਼ਿਆਦਾ ਹੋ ਰਿਹਾ। 2020 ਤੋਂ ਲੈ ਕੇ CEO ਦੀ ਪੇ 49% ਵਧੀ ਆ, ਵਰਕਰ ਦੀ ਪੇ ਜਿਹੜੀ ਸਿਰਫ 15% ਵਧੀ ਆ। ਇਹਦਾ ਮਤਲਬ ਇਹ ਆ ਕਿ ਉਹ ਕਿਤੇ ਦੀ ਕਿਤੇ ਜ਼ਿਆਦਾ ਜਿਹੜਾ ਗੈਪ ਵੱਧ ਰਿਹਾ। ਗੈਪ ਅਸਲ ਦੇ ਵਿੱਚ ਪਹਿਲਾਂ ਬਹੁਤ ਘੱਟ ਹੁੰਦਾ ਸੀ। 1980 ਦੇ ਵਿੱਚ ਜਿਹੜਾ ਇਹ CEO ਸੀ, ਜਿਹਨਾਂ ਦੀ ਅੱਜ ਅਸੀਂ ਗੱਲ ਕਰ ਰਹੇ ਹਾਂ, ਇਹ 40 ਤੋਂ 50 ਗੁਣਾ ਜ਼ਿਆਦਾ ਕਮਾਉਂਦੇ ਸੀ। ਮਤਲਬ ਤਨਖਾਹ ਤਾਂ ਜ਼ਿਆਦਾ ਹੁੰਦੀ ਸੀ, ਪਰ 40 ਤੋਂ 50 ਗੁਣਾ, ਜਿਹੜੀ ਕਿ ਹੁਣ 250 ਗੁਣਾ ਜ਼ਿਆਦਾ, 250 ਦੇ ਨੇੜੇ ਤੇੜੇ ਹੋ ਗਈ ਹੈ ਜਿਹੜਾ ਇੱਕ ਵਰਕਰ ਅਰਨ ਕਰ ਰਿਹਾ। 1990 ਦੇ ਵਿੱਚ ਇਹ ਕਹਿ ਲਓ ਕਿ 100 ਗੁਣਾ ਵੱਧ ਗਈ। ਫਿਰ 1990 ਤੋਂ ਬਾਅਦ ਹੁਣ ਜਿਹੜੀ ਇਹ 248 ਗੁਣਾ ਆ, ਜਿੰਨੀ ਇਹ ਇਨਇਕੁਐਲਿਟੀ ਆ ਓਨਾ ਜ਼ਿਆਦਾ ਇਹਦੇ ਉੱਤੇ ਫਰਕ ਪੈ ਰਿਹਾ। ਜਿਹੜੇ ਬੋਨਸ ਆ ਅਸਲ ਦੇ ਵਿੱਚ ਉਹ ਤਨਖਾਹ ਨੂੰ ਉੱਤੇ ਲੈ ਕੇ ਜਾਂਦੇ ਆ। CEO ਦੀ ਜਿਹੜੀ ਹੁੰਦੀ ਆ ਸੈਲਰੀਜ਼ ਆ ਅਬਾਊਟ 1.3 ਮਿਲੀਅਨ ਹੁੰਦੀ ਆ, ਉਹ ਨਹੀਂ ਉਨੀ ਜ਼ਿਆਦਾ ਬਦਲੀ ਪਿਛਲੇ 10 ਸਾਲਾਂ ਦੇ ਵਿੱਚ। ਜਿਹੜੇ ਹੁਣ ਉਹਨਾਂ ਦੇ ਬੋਨਸਸ ਤੋਂ ਜਿਹੜਾ ਪੈਸਾ ਉਹਨਾਂ ਦੀ ਤਨਖਾਹ ਆਉਂਦੀ ਆ, ਬੋਨਸਸ ਤੋਂ ਆਉਂਦੀ ਆ। ਜਿਹੜੇ ਕਾਰਪੋਰੇਟ ਪ੍ਰੋਫਿਟਸ ਨੇ ਉਹ ਇੱਕ ਤਰੀਕੇ ਨਾਲ ਐਕਸਪਲੋਡ ਹੋਏ ਆ ਕੋਵਿਡ ਤੋਂ ਬਾਅਦ। ਇਹਨਾਂ ਲਈ ਤੇ ਕੋਵਿਡ ਜਿਹੜਾ ਮਤਲਬ ਇਹਨਾਂ ਕਈ ਆਰਗੇਨਾਈਜੇਸ਼ਨਸ ਦੇ ਲਈ ਤੇ ਬਹੁਤ ਨਗ ਸਾਬਤ ਹੋਇਆ ਵੀ ਕਹਿ ਲਓ ਇੰਨਾ ਜ਼ਿਆਦਾ ਉਹਦੇ ਵਿੱਚੋਂ ਉਹਨਾਂ ਨੂੰ ਫਾਇਦਾ ਹੋਇਆ। ਕੋਵਿਡ ਤੋਂ ਪਹਿਲਾਂ ਜਿਹੜੀਆਂ ਕੈਨੇਡੀਅਨ ਕੰਪਨੀਆਂ ਸੀਗੀਆਂ ਇਹ ਲਗਭਗ 400 ਬਿਲੀਅਨ ਡਾਲਰ ਸਾਲ ਦਾ ਪ੍ਰੋਫਿਟ ਬਣਾਉਂਦੀਆਂ ਸੀ, ਹੁਣ ਉਹ ਪ੍ਰੋਫਿਟ 600 ਬਿਲੀਅਨ ਡਾਲਰ ਤੇ ਪਹੁੰਚ ਗਿਆ। ਉਹਨਾਂ ਦੇ ਤੇ ਕੋਵਿਡ ਕਿਸੇ ਨਾ ਕਿਸੇ ਤਰ੍ਹਾਂ ਬਹੁਤ ਫਾਇਦੇ ਦੇ ਵਿੱਚ ਰਿਹਾ ਤੇ ਕੁਦਰਤੀ ਆ ਵੀ ਉਹਨਾਂ ਨੇ ਫਿਰ ਸਾਰਾ ਪੈਸਾ ਉੱਧਰ ਵੀ ਵੰਡਣਾ ਹੀ ਸੀ। ਜਿਹੜੇ ਵਰਕਰਸ ਨੇ ਉਹਨਾਂ ਦਾ ਮਹਿੰਗਾਈ ਕਰਕੇ ਪੈਸਾ ਜਾਂਦਾ ਲੱਗ ਰਿਹਾ। 2020 ਤੋਂ ਲੈ ਕੇ 2025 ਤੱਕ ਕੀਮਤਾਂ 18% ਵੱਧ ਗਈਆਂ, ਤਨਖਾਹ ਜਿਹੜੀ ਆ ਉਹ 15% ਵਧੀ ਆ, ਉਹ ਵੀ ਜੇ ਕਿਸੇ ਦੀ ਵਧੀ ਆ ਤਾਂ ਇਹ ਬਹੁਤ ਵੱਡਾ ਫਰਕ ਆ। ਇਹਦਾ ਮਤਲਬ ਇਹ ਆ ਕਿ ਜਿਹੜਾ ਵਰਕਰ ਆ ਉਹ ਇੱਕ ਰੀਅਲ ਪੇ ਕੱਟ ਲਗਭਗ ਇੱਕ ਵੱਡਾ ਉਹਦੇ ਨੇੜੇ ਆ ਰਿਹਾ ਆ ਤੇ ਫਰਕ ਇਹਨਾਂ ਸਾਰੇ ਸਿਸਟਮ ਦੇ ਵਿੱਚ ਵੱਡਾ ਪੈ ਰਿਹਾ। ਇਹ ਨਹੀਂ ਆ, ਫਰਕ ਪਹਿਲਾਂ ਵੀ ਸੀਗਾ, ਇਹ ਹਮੇਸ਼ਾ ਰਹਿਣਾ ਵੀ ਆ, ਪਰ ਉਹ ਗੈਪ ਜਿਹੜਾ ਬਹੁਤ ਵੱਧਦਾ ਜਾ ਰਿਹਾ।
ਹੈਲਥ ਅਥਾਰਟੀਜ਼ ਇਸ ਵੇਲੇ ਇੱਕ ਹੋਰ ਚਿੰਤਾ ਦੇ ਵਿੱਚ ਨੇ ਕਿ ਜਿਹੜੀਆਂ ਰਸੋਈ ਕਿਚਨਸ, ਜਿਹੜੀਆਂ ਹੈਲਥ ਅਫੀਸ਼ੀਅਲਸ ਦੱਸਦੇ ਆ ਇੱਕ ਫਰੇਜ਼ਰ ਹੈਲਥ ਵਾਲੇ, ਜਿਹੜੀਆਂ ਵੱਧ ਰਹੀਆਂ ਨੇ, ਇੱਥੇ ਲੋਕ ਜਿਹੜੇ ਇਹਨੂੰ ਖਾਣਾ ਸੈੱਲ ਕਰ ਰਹੇ ਆ ਔਰ ਉਹ ਅਨਲਾਇਸੈਂਸਡ ਨੇ। ਅਨਲਾਇਸੈਂਸਡ ਦਾ ਮਤਲਬ ਇਹ ਆ ਕਿ ਹੋਮ ਕਿਚਨਸ ਨੇ, ਘਰ ਤੋਂ ਖਾਣਾ ਬਣਾ ਕੇ ਵੇਚੀ ਜਾ ਰਹੇ ਆ। ਕਿਸੇ ਨੇ ਘਰ 'ਚ ਆ, ਕਿਸੇ ਦੇ ਬੇਸਮੈਂਟ 'ਚ ਆ, ਕਿਸੇ ਦੇ ਗਰਾਜ ਦੇ ਵਿੱਚ ਆ, ਤੇ ਉਹਨਾਂ ਨੂੰ ਮਤਲਬ ਉਹ ਖਤਰਾ ਤਾਂ ਕਿਤੇ ਨਾ ਕਿਤੇ ਉਸ ਚੀਜ਼ ਦਾ ਹੈਗਾ ਹੀ ਆ ਔਰ ਉਹਦਾ ਜਿਹੜਾ ਰਿਸਕ ਆ, ਉਹ ਪਬਲਿਕ ਹੈਲਥ ਦੇ ਉੱਤੇ ਪੈ ਸਕਦਾ ਸਿੱਧਾ ਸਿੱਧਾ। ਜਿਹੜੀ ਹੁਣ ਵਾਰਨਿੰਗ ਇਹ ਦਿੱਤੀ ਆ ਫੂਡ ਸੇਫਟੀ ਦੇ ਰਿਸਕ ਸੰਬੰਧੀ ਫਰੇਜ਼ਰ ਹੈਲਥ ਨੇ, ਪਿਛਲੇ ਸਮੇਂ ਦੇ ਵਿੱਚ ਵੀ ਕਿਹਾ ਸੀ ਕਿ ਜਿਹੜਾ ਫੂਡ ਅਨਲਾਇਸੈਂਸਡ ਜਾਂ ਜਿਹੜਾ ਕਿਚਨਸ ਜਿਹੜੀਆਂ ਹੈਗੀਆਂ ਜਿੱਥੇ ਸੇਫਟੀ ਰੂਲਸ ਫੋਲੋ ਨਹੀਂ ਕੀਤੇ ਜਾਂਦੇ, ਇਹਦੇ ਨਾਲ ਜਿਹੜਾ ਫੂਡ ਪੋਇਜ਼ਨਿੰਗ ਦਾ ਰਿਸਕ ਵੱਧ ਸਕਦਾ, ਕਿਉਂਕਿ ਇੰਪਰੋਪਰ ਕੁਕਿੰਗ ਹੁੰਦੀ ਆ, ਸਟੋਰੇਜ ਜਾਂ ਕਲੀਨਲੀਨੈਸ ਉਹਦੇ ਵਿੱਚ ਹੈ ਨਹੀਂ ਗੀ। ਬਹੁਤ ਸਾਰੀਆਂ ਕੰਪਲੇਂਟ ਆਈਆਂ ਸੀ ਜਿਨ੍ਹਾਂ ਦੇ ਵਿੱਚ ਫਰੇਜ਼ਰ ਹੈਲਥ ਨੂੰ ਰਿਪੋਰਟਸ ਦੇ ਵਿੱਚ ਦੱਸਿਆ ਗਿਆ ਸੀ 30 ਦੇ ਕਰੀਬ ਕੰਪਲੇਂਟਸ ਇੱਕ ਸਾਲ ਦੇ ਵਿੱਚ ਇਲੀਗਲ ਫੂਡ ਬਿਜ਼ਨਸ ਦੀਆਂ ਆਈਆਂ ਸੀ। ਉਹਨਾਂ ਨੇ ਇਹ ਵੀ ਕਿਹਾ ਸੀ ਕਿ 25 ਟਿਕਟਸ ਜਿਹੜੀਆਂ ਫਾਈਨ ਜਿਹੜੇ ਉਹ ਵੀ ਇਸ਼ੂ ਕੀਤੇ ਸੀ ਉਹਨਾਂ ਲੋਕਾਂ ਨੂੰ ਜਿਹੜੇ ਬਿਨਾਂ ਲਾਇਸੈਂਸ ਤੋਂ ਆਪਰੇਟ ਕਰ ਰਹੇ ਆ। ਜਿਹੜੇ ਹਜੇ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਉਹਨਾਂ ਕਿਚਨਸ ਨੂੰ ਰਨ ਕਰ ਰਹੇ ਆ ਉਸੇ ਤਰੀਕੇ ਦੇ ਨਾਲ। ਜਿਹੜਾ ਪੈਸੇ ਦੀ ਪ੍ਰੋਬਲਮ ਆ, ਬਹੁਤ ਸਾਰੇ ਲੋਕ ਇਹ ਕਿਚਨਸ ਜਿਹੜੇ ਰਨ ਕਰ ਰਹੇ ਆ, ਉਹ ਮਤਲਬ ਉਹ ਅਫੋਰਡ ਹੀ ਨਹੀਂ ਕਰ ਸਕਦੇ ਇੱਕ ਲੀਗਲ ਰੈਸਟੋਰੈਂਟ ਖੋਲ੍ਹਣਾ। ਰੈਂਟ ਕਰਨਾ ਕਿਸੇ ਕਮਰਸ਼ੀਅਲ ਕਿਚਨ ਨੂੰ ਘੱਟੋ ਘੱਟ $1500 ਕਿਸੇ ਥਾਂ ਦਾ ਵੀ ਤੁਹਾਨੂੰ ਰੈਂਟ ਜਿਹੜਾ ਉਹ ਦੇਣਾ ਪਊਗਾ। ਤੇ ਦੂਜਾ ਇਹ ਆ ਕਿ 5000 ਦੇ ਕਰੀਬ ਤੁਹਾਨੂੰ ਜਿਹੜਾ ਪੂਰਾ ਉਹ ਪਰ ਮੰਥ ਉਹਨੂੰ ਦੇਣਾ ਪੈਂਦਾ ਕਈ ਵਾਰੀ, ਕੁਝ ਘੰਟਿਆਂ ਤੋਂ ਲੈ ਕੇ ਉੱਥੇ ਤੱਕ, ਜਿਹੜਾ ਕਿ ਇੱਕ ਆਮ ਬੰਦਾ ਜਿਹੜਾ ਪੇ ਚੈੱਕ ਟੂ ਪੇ ਚੈੱਕ ਚੱਲਦਾ, ਉਹਦੇ ਲਈ ਪੋਸੀਬਲ ਨਹੀਂ ਹੈ। ਸੋ ਇਹ ਇੱਕ ਮਜਬੂਰੀ ਵੀ ਹੈ ਲੋਕਾਂ ਦੀ। ਜਿਹੜੀਆਂ ਇਮੀਗ੍ਰੈਂਟ ਔਰਤਾਂ ਦੇ ਉੱਤੇ ਇਹਦਾ ਵੱਡਾ ਅਸਰ ਪੈ ਰਿਹਾ। ਖਾਸ ਤੌਰ ਦੇ ਉੱਤੇ ਜਿਹੜੀ Black Business Association of BC ਆ, ਉਹਨਾਂ ਨੇ ਕਿਹਾ ਕਿ ਜਿਹੜੀਆਂ ਬਹੁਤ ਸਾਰੀਆਂ ਅਨਲਾਇਸੈਂਸਡ ਕੁੱਕਸ ਆ, ਜਿਹੜੀਆਂ ਇਹ ਖਾਣਾ ਬਣਾਉਣ ਵਾਲੀਆਂ ਨੇ, ਇਮੀਗ੍ਰੈਂਟ ਔਰਤਾਂ ਨੇ, ਇਹ ਆਪਣਾ ਛੋਟਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੀਆਂ ਤੇ ਜਿਹੜਾ ਇਸ ਵੇਲੇ ਦਾ ਲਾਇਸੈਂਸਿੰਗ ਸਿਸਟਮ ਆ, ਇਹ ਉਹਨਾਂ ਦੀ ਸਪੋਰਟ ਨਹੀਂ ਕਰਦਾ। ਹੁਣ ਨਾ ਕਿਸੇ ਕੋਲ ਇੰਨੇ ਪੈਸੇ ਹੋਣ ਤੇ ਨਾ ਉਹ ਜਿਹੜਾ ਇਹਨੂੰ ਬਣਾ ਸਕੇ। ਸੋ ਸਿੱਧਾ ਸਿੱਧਾ ਅਸਰ ਉਹਦੇ ਉੱਤੇ ਇਸ ਕਰਕੇ ਵੀ ਪੈ ਰਿਹਾ। ਜਿਹੜੀਆਂ ਹੋਮ ਕਿਚਨਸ ਨੇ, ਘਰਾਂ ਦੇ ਵਿੱਚ ਖਾਣਾ ਬਣਾ ਕੇ ਵੇਚਿਆ ਜਾ ਰਿਹਾ ਆ, ਉਹ ਆਮ ਤੌਰ ਜਿਹੜਾ ਉਹ ਇਹਨੂੰ ਟੈਸਟ ਕਰਦੇ ਆ, ਮਤਲਬ ਆਈਡੀਆ ਹੁੰਦਾ ਉਹਨਾਂ ਦੇ ਕੋਲੇ, ਉਹ ਟੈਸਟ ਕਰਨਾ ਚਾਹੁੰਦੇ ਆ। ਕੁਛ ਜਿਹੜੇ ਕੁੱਕ ਹੈਗੇ ਆ, ਉਹ ਮਤਲਬ ਫੂਡ ਨੂੰ ਕਈ ਵਾਰੀ ਉਹ ਪਸੰਦ ਕਰਦੇ ਆ ਵੀ ਉਹ ਕਸਟਮਰ ਜਿਹੜਾ ਆਊਗਾ ਜਾਂ ਨਹੀਂ ਆਊਗਾ, ਵੀ ਕਿਤੇ ਅਸੀਂ ਇਹਦੇ 'ਚ ਇਨਵੈਸਟ ਕਰ ਦਈਏ, ਰਿਸਕੀ ਨਾ ਹੋਵੇ, ਕੱਲ੍ਹ ਨੂੰ ਸਾਡੇ ਪੈਸੇ ਨਾ ਮੁੜਨ। ਕੁਛ ਜਿਹੜੇ ਕਾਮਯਾਬ ਰੈਸਟੋਰੈਂਟ ਇਸ ਵੇਲੇ ਆ, ਅਸਲ 'ਚ ਉਹਨਾਂ ਨੇ ਐਸੇ ਤਰੀਕੇ ਨਾਲ ਸ਼ੁਰੂ ਕੀਤਾ ਸੀ।
ਸਰੀ ਦੇ ਵਿੱਚ ਕਈ ਨਾਈਜੀਰੀਅਨ ਰੈਸਟੋਰੈਂਟ ਹੈਗੇ ਆ, ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਜਿਹੜੇ ਮਾਲਕ ਨੇ ਕਿ ਅਸੀਂ ਐਸੇ ਤਰੀਕੇ ਦੇ ਨਾਲ ਘਰ ਦੀ ਬੇਸਮੈਂਟ ਦੇ ਵਿੱਚ ਖਾਣਾ ਬਣਾਉਣ ਤੋਂ ਕੰਮ ਸ਼ੁਰੂ ਕੀਤਾ ਸੀ। ਜਿੱਦਾਂ ਜਿੱਦਾਂ ਡਿਮਾਂਡ ਵੱਧਦੀ ਗਈ, ਪੈਸੇ ਉਹਨਾਂ ਦੇ ਕੋਲੇ ਆਉਂਦੇ ਗਏ, ਖਰਚਾ ਉਹਨਾਂ ਦੇ ਕੋਲੇ ਆਉਂਦਾ ਗਿਆ ਤੇ ਉਹ ਸਾਰੇ ਦਾ ਸਾਰਾ ਉਹਨਾਂ ਦੇ ਕੋਲੇ ਵੱਧਦਾ ਗਿਆ। ਹੁਣ ਜਿਹੜੀ ਆਪਣੇ ਕਈਆਂ ਦਾ ਖਾਣਾ ਕਲਚਰਲ ਫੂਡ ਦੇ ਲਈ ਵੀ ਇਹਦੀ ਵਰਤੋਂ ਕਰਦੇ ਆ। ਜਿਹੜੇ ਕਸਟਮਰ ਆ, ਉਹਨਾਂ ਦੇ ਘਰ ਦੇ ਵਿੱਚੋਂ ਉਸ ਕਰਕੇ ਵੀ ਖਾਣਾ ਲੈਣ ਆਉਂਦੇ ਆ ਕਿਉਂਕਿ ਉਹਨਾਂ ਦਾ ਰਵਾਇਤੀ ਜਿਹੜੀਆਂ ਕਲਚਰਲ ਚੀਜ਼ਾਂ ਨੇ ਉਹ ਮਿਲਦੀਆਂ ਨੇ ਤੇ ਉਹ ਉਹਨਾਂ ਨੂੰ ਲੋਕਾਂ ਨੂੰ ਫਿਰ ਆਪਣੇ ਦੇਸ਼ ਦੀ ਜਾਂ ਆਪਣੇ ਘਰ ਦੀ ਯਾਦ ਆਉਂਦੀਆਂ ਨੇ। ਉਹ ਜਿਹੜਾ ਕਲਚਰਲ ਤੇ ਮੈਂਟਲ ਹੈਲਥ ਇੰਪੈਕਟ ਹੈਗਾ ਕਮਿਊਨਿਟੀ ਦੇ ਉੱਤੇ, ਉਹ ਵੀ ਇਹਦੇ ਨਾਲ ਵੱਡਾ ਪੈ ਰਿਹਾ ਕਿ ਜਦੋਂ ਇਹ ਇੱਕ ਤਰੀਕੇ ਦੇ ਨਾਲ ਉਸ ਕਮਿਊਨਿਟੀ ਨੂੰ support ਕਰ ਰਹੀਆਂ। ਹੁਣ ਉਹ ਜਿਹੜੀਆਂ ਡਿਸ਼ਸ ਨੇ ਉਹਦੇ ਗਾਹਕ ਇੰਨੇ ਜ਼ਿਆਦਾ ਨਹੀਂ ਹੁੰਦੇ ਕਿ ਰੈਸਟੋਰੈਂਟ ਖੋਲ੍ਹਿਆ ਜਾ ਸਕੇ। ਸੋ ਸੋਲੂਸ਼ਨ ਇਹਦਾ ਇਹ ਹੈਗਾ ਕਿ ਮੰਗ ਇਹ ਕੀਤੀ ਜਾ ਰਹੀ ਹੈ ਕਿ ਵਾਰਨਿੰਗ ਤਾਂ ਦਿੱਤੀ ਗਈ, ਟਿਕਟਾਂ ਵੀ ਦਿੱਤੀਆਂ ਗਈਆਂ, ਪਰ ਇਹਦਾ ਕੋਈ ਹੱਲ ਹੋਣਾ ਚਾਹੀਦਾ। ਇਹਨਾਂ ਦੀ support ਕਰਨੀ ਚਾਹੀਦੀ ਆ, ਨਾ ਕਿ ਇਹਨਾਂ ਨੂੰ ਪਨਿਸ਼ਮੈਂਟ ਦੇਣੀ ਚਾਹੀਦੀ ਆ। ਸੋ ਇਹ ਕਿਉਂਕਿ ਕੱਲ੍ਹ ਨੂੰ ਇਹਨਾਂ ਨੇ ਵੱਡੇ ਬਿਜ਼ਨਸ ਖੜ੍ਹੇ ਕਰਨੇ ਆ। ਸੋ ਜਿਹੜੇ ਲੋਕ ਇਲੀਗਲ, ਗੈਰ ਕਾਨੂੰਨੀ ਕਿਚਨਸ ਘਰਾਂ ਦੇ ਵਿੱਚ ਰਨ ਕਰਦੇ ਆ, ਉਹ ਇਸ ਕਰਕੇ ਨਹੀਂ ਕਰਦੇ ਕਿ ਉਹ ਕੋਈ ਨਿਯਮ ਤੋੜਨਾ ਚਾਹੁੰਦੇ ਆ, ਸਗੋਂ ਇਸ ਕਰਕੇ ਕਰਦੇ ਆ ਕਿ ਲੀਗਲ ਫੂਡ ਬਿਜ਼ਨਸ ਬਹੁਤ ਜ਼ਿਆਦਾ ਮਹਿੰਗਾ ਆ, ਉਹ ਅਫੋਰਡ ਨਹੀਂ ਕਰ ਸਕਦੇ, ਰਿਸਕ ਨਹੀਂ ਲੈ ਸਕਦੇ। ਇਹਨਾਂ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਨਿਯਮ ਨਰਮ ਕਰਕੇ ਜਾਂ ਉਹਨਾਂ ਦੀ ਇੰਸਪੈਕਸ਼ਨ ਚੈਕਿੰਗ ਕਰਕੇ ਇਹਨਾਂ ਨੂੰ support ਕਰਨੀ ਚਾਹੀਦੀ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।